ਅਸਲ ਸੁਹਾਗ ਰਾਤ। ਸੁਹਾਗ ਦੀ ਸੇਜ ਉੱਤੇ ਬੈਠੀ ਪ੍ਰੀਤ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ ਤੇ ਰਾਤ ਕਾਫ਼ੀ ਬੀਤ ਚੁੱਕੀ ਸੀ। ਬਾਹਰ ਔਰਤਾਂ ਦੇ ਗੀਤ ਗਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਗਿੱਧਾ ਵੀ ਪੈ ਰਿਹਾ ਲੱਗਦਾ। ਕਿਤੇ ਕਿਤੇ ਥੋੜ੍ਹੀ ਦੇਰ ਬਾਅਦ ਕਿਸੇ ਸ਼ਰਾਬੀ ਦਾ ਲਲਕਾਰਾ ਵੀ ਸੁਣ ਜਾਂਦਾ ਹੈ। ਗਲੀ ਵਿੱਚ ਲੱਗੀਆਂ ਲਾਈਟਾਂ ਦੀ ਰੋਸ਼ਨੀ ਉਹਦੇ ਕਮਰੇ ਤੱਕ ਆ ਰਹੀ ਹੈ। ਡੋਲੀ ਆਈ ਤੇ ਕਾਫ਼ੀ ਸਮਾਂ ਲੰਘ ਗਿਆ। ਸੁਹਾਗ ਜੋੜੇ ਵਿੱਚ ਤਿਆਰ ਸ਼ਿਆਰ ਬੈਠੀ ਨੂੰ ਇੰਤਜ਼ਾਰ ਹੈ ਆਪਣੇ ਪਤੀ ਦਾ। ਚਾਅ ਵੀ ਹੈ ਤੇ ਵਿਆਹ ਦਾ, ਫਿਰ ਡਰ ਨਾਲ ਦੁਬਕ ਕੇ ਬੈਠੀ ਹੈ। ਵਿੱਚੋਂ ਵਿੱਚ ਇੱਧਰ-ਉੱਧਰ ਨਿਗਾਹ ਵੀ ਮਾਰ ਲੈਂਦੀ ਹੈ। ਪੂਰਾ ਕਮਰਾ ਸਜਾਇਆ ਹੋਇਆ ਹੈ। ਗੇਂਦੇ ਦੇ ਫੁੱਲਾਂ ਦੀ ਖੁਸ਼ਬੂ ਉਸ ਨੂੰ ਚੰਗੀ ਲੱਗ ਰਹੀ ਹੈ, ਪਰ ਡਰ ਵੀ ਲੱਗ ਰਿਹਾ ਹੈ, ਪਤਾ ਨਹੀਂ ਕਿਹੋ ਜਿਹਾ ਨਿਕਲੇਗਾ ਉਸਦੇ ਸੁਪਨਿਆਂ ਦਾ ਰਾਜਕੁਮਾਰ। ਬਚਪਨ ਤੋਂ ਹੀ ਦਾਦੀ ਦੀਆਂ ਕਹਾਣੀਆਂ ਸੁਣਦੀ ਸੀ ਕਿ ਇੱਕ ਦਿਨ ਸੁਪਨਿਆਂ ਦਾ ਰਾਜਕੁਮਾਰ ਘੋੜੇ 'ਤੇ ਸਵਾਰ ਹੋ ਕੇ ਆਵੇਗਾ ਤੇ ਉਸ ਨੂੰ ਦੂਰ ਪਰੀਆਂ ਦੇ ਦੇਸ ਵਿਆਹ ਕੇ ਲੈ ਜਾਵੇਗਾ। ਵਿਚਾਰੀ ਦੇ ਮਾਂ-ਬਾਪ ਤਾਂ ਬਚਪਨ ਵਿੱਚ ਹੀ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਦਾਦੀ ਨੇ ਬੜੇ ਚਾਵਾਂ ਨਾਲ ਪਾਲਣ-ਪੋਸ਼ਣ ਕੀਤਾ ਤੇ ਦਾਦੀ ਦੇ ਜਾਣ ਪਿੱਛੇ ਨਾਨਕੇ ਰਹਿਣ ਲੱਗ ਗਈ ਸੀ। ਪ੍ਰੀਤ ਦੇ ਹੁਣ ਮਾਮਾ-ਮਾਮੀਆਂ ਨੇ ਉਸਦਾ ਵਿਆਹ ਕੀਤਾ ਸੀ। ਉਸਦਾ ਸੋਚਦੇ-ਸੋਚਦੇ ਮਾਮਿਆਂ ਦੇ ਘਰ ਦੇ ਨਾਨਕੇ ਪਿੰਡ ਪਹੁੰਚ ਜਾਂਦੀ ਤੇ ਇੰਨਾ ਪਿਆਰ ਤੇ ਮਾਵਾਂ ਵੀ ਨਹੀਂ ਕਰਦੀਆਂ ਹੋਣੀਆਂ ਜਿੰਨਾ ਮਾਮੀਆਂ ਨੇ ਕੀਤਾ। ਆਪਣੀ ਧੀ ਬਣਾ ਕੇ ਰੱਖਿਆ। ਨਾਨੀ ਤੋਂ ਬਗੈਰ ਨਾਨਕੇ ਨਹੀਂ ਹੁੰਦੇ, ਇਹ ਗੱਲ ਵੀ ਝੂਠੀ ਕਰ ਛੱਡੀ ਸੀ। ਮਾਮਿਆਂ ਦੇ ਪਿਆਰ ਨੇ ਕਾਲਜ ਤੱਕ ਪੜ੍ਹਾਇਆ ਵੀ ਤੇ ਪ੍ਰੀਤ ਨੇ ਵੀ ਆਪਣੀ ਜ਼ਿੰਮੇਵਾਰੀ ਸਮਝੀ। ਕਦੇ ਕਿਸੇ ਮੁੰਡੇ ਵੱਲ ਅੱਖ ਚੁੱਕ ਕੇ ਨਹੀਂ ਸੀ ਵੇਖਿਆ। ਮਾਮਿਆਂ ਦੀ ਪੱਗ ਦਾ ਖ਼ਿਆਲ ਸਦਾ ਉਹਦੇ ਦਿਲ ਵਿੱਚ ਰਿਹਾ। ਮਾਮਿਆਂ ਦੇ ਬੱਚਿਆਂ ਨੂੰ ਵੀ ਛੋਟੇ ਭਰਾਵਾਂ ਵਾਂਗ ਸਮਝਦੀ ਸੀ। ਕਾਲਜ ਤੋਂ ਵਾਪਸ ਆ ਕੇ ਮਾਮੀ ਨਾਲ ਸਾਰਾ ਕੰਮ ਕਰਵਾਉਂਦੀ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਦੀ। ਸਭ ਦੇ ਦਿਲਾਂ 'ਤੇ ਰਾਜ ਕਰਦੀ। ਕਦੋਂ ਜਵਾਨ ਹੋ ਗਈ, ਪਤਾ ਨਹੀਂ ਲੱਗਿਆ। ਵੈਸੇ ਵੀ ਧੀਆਂ ਅਤੇ ਧਰੇਕਾਂ ਦੇ ਵੱਡੇ ਹੁੰਦਿਆਂ ਹੀ ਸਮਾਂ ਲੱਗਦਾ। ਇੰਨੇ ਨੂੰ ਬਾਹਰ ਖੜਕਾ ਹੋਇਆ। ਇੱਕਦਮ ਦਬਕ ਗਈ। ਭਾਵੇਂ ਚਾਅ ਵੀ ਸੀ ਉਸਨੂੰ ਆਪਣੇ ਵਿਆਹ ਦਾ, ਪਰ ਡਰ ਵੀ ਲੱਗ ਰਿਹਾ ਸੀ। ਇੱਕ ਮਰਦ ਉਸਨੂੰ ਛੂਹ ਲਵੇਗਾ, ਇਹ ਸੋਚ-ਸੋਚ ਕੇ ਉਹ ਡਰ ਜਾਂਦੀ ਸੀ। ਕਾਲਜ ਵਿੱਚ ਉਸ ਦੇ ਨਾਲ ਪੜ੍ਹਦੇ ਰਵੀ ਨੇ ਇੱਕ ਵਾਰ ਮਜ਼ਾਕ ਵਿੱਚ ਉਸਦਾ ਹੱਥ ਫੜ ਲਿਆ ਸੀ। ਉਸਦੇ ਸਾਰੇ ਸਰੀਰ ਵਿੱਚੋਂ ਬਿਜਲੀਆਂ ਲੰਘ ਗਈਆਂ। ਸਾਰਾ ਸਰੀਰ ਕੰਬਣ ਲੱਗ ਪਿਆ ਸੀ। ਪਸੀਨੇ ਨਾਲ ਉਸਦਾ ਬੁਰਾ ਹਾਲ ਸੀ। ਰਵੀ ਵੀ ਉਸਨੂੰ ਵੇਖ ਕੇ ਡਰ ਗਿਆ ਸੀ। ਪ੍ਰੀਤ ਤਾਂ ਬੇਹੋਸ਼ ਹੋ ਗਈ ਸੀ। ਉਸ ਦੀ ਹਾਲਤ ਮੁਰਦਿਆਂ ਵਰਗੀ ਹੋ ਗਈ ਸੀ। ਹੁਣ ਪਤਾ ਨਹੀਂ ਕੀ ਹੋਵੇਗੀ ਤੇ ਹੁਣ ਇਹ ਸੋਚ-ਸੋਚ ਕੇ ਉਹ ਡਰ ਰਹੀ ਸੀ। ਇੱਕ ਦਿਨ ਗੁਆਂਢ ਵਿੱਚ ਰਹਿੰਦੀ ਭਾਬੀ ਤੋਂ ਉਸ ਨੇ ਵਿਆਹ ਦੀ ਖ਼ਾਹਿਸ਼ ਕਰਕੇ ਸੁਹਾਗ ਰਾਤ ਦੇ ਬਾਰੇ ਪੁੱਛਿਆ ਤੇ ਭਾਬੀ ਅੱਗੋਂ ਹੱਸ ਪਈ, "ਕਿੰਨਾ ਚਾਅ ਚੜ੍ਹਿਆ ਮੇਰੀ ਲਾਡਲੀ ਨਨਾਣ ਨੂੰ ਸੁਹਾਗ ਰਾਤ ਦਾ। ਮਨ ਵਿੱਚ ਲੱਡੂ ਫੁੱਟੀ ਜਾਂਦੇ ਨੇ।" ਇਹ ਸੁਣਦਿਆਂ ਹੀ ਉਹ ਸ਼ਰਮ ਨਾਲ ਟਮਾਟਰ ਵਰਗੀ ਲਾਲ ਹੋ ਗਈ। ਫਿਰ ਭਾਬੀ ਨੇ ਹੱਸਦੇ-ਹੱਸਦੇ ਸਾਰਾ ਕੁਝ ਦੱਸ ਦਿੱਤਾ। ਇਹ ਸੁਣਦਿਆਂ ਹੀ ਉਸ ਦਾ ਡਰ ਹੋਰ ਵਧਦਾ ਰਿਹਾ ਸੀ। ਕਿਸੇ ਨੂੰ ਆਪਣਾ ਸਾਰਾ ਕੁਝ ਸੌਂਪ ਦੇਣਾ ਕਿੰਨਾ ਔਖਾ ਲੱਗ ਰਿਹਾ ਸੀ। ਪਰ ਭਾਬੀ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਇਸ ਸਭ ਦੀ ਸ਼ੁਰੂਆਤ ਕਿਵੇਂ ਕੀਤੀ ਜਾਵੇਗੀ? ਪ੍ਰੀਤ ਨੇ ਡਰਦੀ ਨੇ ਪੁੱਛਿਆ। ਘਬਰਾ ਨਾ ਭੋਲੀਏ, ਬੇਗਾਨੇ ਪੁੱਤ ਆਪੇ ਹੀ ਸਾਰਾ ਕੁਝ ਕਰ ਲੈਣਗੇ। ਪਰ ਤੂੰ ਡਰੀ ਨਾ ਜਾਈਂ, ਬਸ ਉਸ ਦਾ ਸਾਥ ਦਿੰਦੀ ਰਹੀਂ। ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਬਾਅਦ ਵਿੱਚ ਸਭ ਕੁਝ ਠੀਕ ਹੋ ਜਾਂਦਾ। ਔਖਾ ਲੱਗਦਾ, ਪਰ ਠੀਕ ਹੋ ਜਾਂਦਾ। ਇਹ ਸ਼ਬਦਾਂ ਦੀ ਸਮਝ ਨਾ ਆਵੇ ਉਸ ਨੂੰ ਨਹੀਂ ਆਈ ਸੀ। ਪਰ ਫੇਰ ਵੀ ਉਹ ਸਵਾਲ ਪੁੱਛਣਾ ਉਸਨੇ ਠੀਕ ਨਾ ਸਮਝਿਆ। ਭਾਬੀ ਨੇ ਐਵੇਂ ਮਖੌਲ ਹੀ ਉਡਾਉਣਾ, ਜੋ ਹੋਵੇਗਾ ਵੇਖੀ ਜਾਵੇਗੀ। ਇੰਨੇ ਨੂੰ ਦਰਵਾਜ਼ੇ 'ਤੇ ਖੜਕਾ ਹੁੰਦਾ ਤੇ ਉਹ ਇਕੱਠੀ ਜਿਹੀ ਹੋ ਜਾਂਦੀ ਹੈ ਤੇ ਆਪਣਾ ਘੁੰਡ ਹੋਰ ਥੱਲੇ ਕਰ ਲੈਂਦੀ ਹੈ। ਉਸ ਦੇ ਸੁਪਨਿਆਂ ਦਾ ਰਾਜਕੁਮਾਰ, ਉਸ ਦਾ ਸਭ ਕੁਝ ਉਸ ਦੇ ਕੋਲ ਆ ਰਿਹਾ ਹੈ। ਉਹ ਨਿਗਾਹ ਝੁਕਾ ਕੇ ਬੈਠੀ ਹੈ। ਉਸ ਨੂੰ ਲੱਗਦਾ ਕਿ ਉਸ ਦਾ ਮਨਜੀਤ ਹੌਲੀ-ਹੌਲੀ ਦਰਵਾਜ਼ਾ ਭੇੜੇਗਾ, ਫਿਰ ਕੁੰਡੀ ਲਾਵੇਗਾ ਅਤੇ ਫਿਰ ਉਸ ਦੇ ਕੋਲ ਆ ਕੇ ਬੈਠੇਗਾ, ਪਰ ਘੁੰਡ ਚੁੱਕੇਗਾ ਫਿਰ। ਉਹ ਹੋਰ ਇਕੱਠੀ ਹੋਈ ਜਾਂਦੀ ਹੈ, ਪਰ ਕਿਸੇ ਵੀ ਦਰਵਾਜ਼ੇ ਦਾ ਚੁਟਕਣੀ ਦੀ ਬੰਦ ਦੀ ਆਵਾਜ਼ ਨਹੀਂ ਆਈ। ਉਹ ਇੰਤਜ਼ਾਰ ਕਰ ਰਹੀ ਹੈ ਤੇ ਥੋੜ੍ਹੀ ਦੇਰ ਬਾਅਦ ਆਵਾਜ਼ ਆਉਂਦੀ ਹੈ ਤੇ ਉਸ ਸੁਪਨਿਆਂ ਦਾ ਰਾਜਕੁਮਾਰ ਦੇ ਕਿਸੇ ਚੀਜ਼ ਵਿੱਚ ਵੱਜ ਕੇ ਡਿੱਗਣ ਦੀ ਤੇ ਉਹਦੇ ਮੂੰਹ ਵਿੱਚੋਂ ਹਾਏ-ਹਾਏ ਕੁਹਾਣ ਦੀ। ਪ੍ਰੀਤ ਇੱਕਦਮ ਉੱਠ ਕੇ ਖੜ੍ਹੀ ਹੋ ਗਈ। ਘੁੰਡ ਪਰ੍ਹਾਂ ਕੀਤਾ, ਦੇਖਿਆ ਉਹਦਾ ਰਾਜਕੁਮਾਰ ਮਨਜੀਤ ਹੇਠਾਂ ਡਿੱਗਿਆ ਪਿਆ ਸੀ। ਉਹ ਭੱਜ ਕੇ ਉਸ ਦੇ ਕੋਲ ਜਾਂਦੀ ਹੈ, ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ। ਸ਼ਰਾਬ ਦੀ ਹੜਬਾ ਸਾਰੇ ਕਮਰੇ ਵਿੱਚ ਫੈਲ ਰਹੀ ਹੈ। ਫੁੱਲਾਂ ਦੀ ਮਹਿਕ ਤੋਂ ਵੀ ਇਹ ਹੜਬਾ ਜ਼ਿਆਦਾ ਹੈ। ਉਸ ਦੀ ਉਲਟੀ ਨਿਕਲਣ ਵਾਲੀ ਹੀ ਸੀ। ਬੜੀ ਔਖੀ ਆਪਣੇ ਆਪ ਨੂੰ ਸੰਭਾਲਿਆ। ਫਿਰ ਉਸ ਨੇ ਵੇਖਿਆ ਕਿ ਉਂਝ ਤਾਂ ਠੀਕ ਹੈ ਮਨਜੀਤ, ਸ਼ਾਇਦ ਸ਼ਰਾਬ ਦੇ ਨਸ਼ੇ ਵਿੱਚ ਕਰਕੇ ਉਹਦੇ ਪੈਰ ਅਟਕ ਗਏ, ਡਿੱਗ ਪਿਆ ਹੋਵੇਗਾ। ਉਸ ਨੂੰ ਸਹਾਰਾ ਦੇ ਕੇ ਬਿਸਤਰ ਉੱਤੇ ਬਿਠਾ ਦਿੱਤਾ ਤੇ ਜਾ ਕੇ ਚੁਟਕਣੀ ਬੰਦ ਕਰ ਆਉਂਦੀ ਹੈ। ਉਹ ਨਹੀਂ ਚਾਹੁੰਦੀ ਕਿ ਬਾਹਰ ਕਿਸੇ ਨੂੰ ਪਤਾ ਲੱਗੇ ਉਹਦੇ ਡਿੱਗ ਪੈ ਜਾਣ ਦਾ, ਐਵੇਂ ਰੌਲਾ ਪੈ ਜਾਵੇਗਾ, ਤਮਾਸ਼ਾ ਨਾ ਬਣ ਜਾਵੇ। ਉਹਦੇ ਮਹਿਬੂਬਾ ਦਾ ਸੋਚ ਕੇ ਇਹ ਚੁੱਪ ਵੱਟ ਜਾਂਦੀ ਹੈ। ਮਨਜੀਤ ਨੂੰ ਤਾਂ ਜਿਵੇਂ ਹੋਸ਼ ਹੀ ਨਹੀਂ। ਪ੍ਰੀਤ ਉਸ ਦੀ ਜੁੱਤੀ ਉਤਾਰ ਕੇ ਉਸ ਨੂੰ ਲਿਟਾ ਦਿੱਤਾ ਤੇ ਆਪ ਵੀ ਨਾਲ ਲੇਟ ਜਾਂਦੀ ਹੈ। ਬੱਤੀ ਹਾਲੇ ਵੀ ਜਗ ਰਹੀ ਹੈ। ਉਸ ਦੀ ਨਿਗਾਹ ਜੱਗ ਵਿੱਚ ਪਏ ਦੁੱਧ 'ਤੇ ਜਾਂਦੀ ਹੈ ਤੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਕਿੰਨਾ ਚਾਅ ਸਨ ਉਸ ਦੇ, ਕਿੰਨੀਆਂ ਸੱਧਰਾਂ ਹੁੰਦੀਆਂ ਨੇ ਤੇ ਕੁੜੀ ਦੀਆਂ ਆਪਣੇ ਮਹਿਬੂਬ ਨੂੰ ਲੈ ਕੇ, ਆਪਣੇ ਜੀਵਨ ਸਾਥੀ ਨੂੰ ਲੈ ਕੇ, ਸਭ ਮਿੱਟੀ ਵਿੱਚ ਮਿਲ ਗਈਆਂ ਜਾਪਦੀਆਂ ਸਨ। ਨਵੀਂ ਜ਼ਿੰਦਗੀ ਦਾ ਆਗਾਜ਼ ਹੀ ਬੋਹਣੀ ਵੀ ਚੰਗੀ ਨਹੀਂ ਹੋਈ ਸੀ। ਸੁਪਨੇ ਟੁੱਟ ਗਏ ਜਾਪਦੇ ਸਨ। ਸ਼ਰਾਬੀਆਂ ਬਾਰੇ ਸੁਣਿਆ ਤਾਂ ਸੀ, ਅੱਜ ਵੇਖ ਵੀ ਲਿਆ। ਪਰ ਉਮੀਦ ਨਹੀਂ ਸੀ ਅਗਲੀ ਸਵੇਰ ਉਹਦੇ ਲਈ ਇੱਕ ਸੁੱਖ ਦਾ ਸੁਨੇਹਾ ਲੈ ਕੇ ਆਵੇਗੀ। ਉਸ ਨੇ ਆਪਣੇ ਮਨਜੀਤ ਵੱਲ ਤੱਕਿਆ। ਉਹ ਨਸ਼ੇ ਵਿੱਚ ਬੇਹੋਸ਼ ਪਿਆ ਸੀ ਤੇ ਬੁੜਬੁੜ ਕਰ ਰਿਹਾ ਸੀ ਤੇ ਉਸ ਦੀ ਬੁੜਬੁੜ ਵਿੱਚੋਂ ਕੁਝ ਉਸ ਨੇ ਸੁਣਿਆ। ਪ੍ਰੀਤ ਦੇ ਹੋਸ਼ ਉੱਡ ਗਏ ਤੇ ਸਾਰੀ ਰਾਤ ਜਾਗਦਿਆਂ ਹੀ ਕੱਟੀ। ਸਵੇਰ ਤੱਕ ਅੱਖਾਂ ਵਿੱਚ ਸਾਰੀ ਰਾਤ ਲੰਘ ਗਈ। ਸਵੇਰ ਤੱਕ ਪ੍ਰੀਤ ਦਾ ਸਰ੍ਹਾਣਾ ਹੰਝੂਆਂ ਨਾਲ ਭਿੱਜਿਆ ਪਿਆ ਸੀ। ਸਾਰੇ ਸੁਪਨੇ ਉਸ ਦੇ ਸੁਪਨਿਆਂ ਦੇ ਰਾਜਕੁਮਾਰ ਨੇ ਚਕਨਾਚੂਰ ਕਰ ਦਿੱਤੇ ਤੇ ਸਾਰੀ ਰਾਤ ਉਹ ਬੁੜਬੁੜਾਉਂਦਾ ਰਿਹਾ। ਪ੍ਰੀਤ ਨੂੰ ਜ਼ਿਆਦਾ ਸਮਝ ਤਾਂ ਨਹੀਂ ਸੀ ਲੱਗ ਰਹੀ, ਪਰ ਇਹ ਸ਼ਬਦ ਜ਼ਰੂਰ ਉਹਦੇ ਕੰਨਾਂ ਵਿੱਚ ਪਏ ਸਨ, "ਮੈਂ ਤੇਰੇ ਨਾਲ ਜ਼ਿੰਦਗੀ ਬਤੀਤ ਨਹੀਂ ਕਰ ਸਕਦਾ, ਤੂੰ ਇੱਥੋਂ ਚਲੀ ਜਾ ਇੱਥੋਂ, ਮੇਰਾ ਤਾਂ ਵਿਆਹ ਹੀ ਧੱਕੇ ਨਾਲ ਹੋਇਆ ਹੈ" ਤੇ ਹੋਰ ਪਤਾ ਨਹੀਂ ਕੀ-ਕੀ। ਉਹਦੇ ਸ਼ਬਦ ਅੰਗਿਆਰੇ ਬਣ ਕੇ ਉਹਦੇ ਕੰਨਾਂ ਵਿੱਚ ਪੈ ਰਹੇ ਸਨ। ਇੱਕ ਵਾਰ ਤਾਂ ਮਨ ਕੀਤਾ ਕਿ ਰੌਲਾ ਪਾ ਦੇਵੇ, ਇਹ ਉਹਦੇ ਨਾਲ ਕੀ ਹੋ ਰਿਹਾ ਹੈ, ਚੀਕ-ਚੀਕ ਕੇ ਸਭ ਨੂੰ ਇਕੱਠਾ ਕਰ ਲਵੇ। ਪਰ ਵਿਚਾਰੀ ਕੀ ਕਰਦੀ? ਹੁਣੇ-ਹੁਣੇ ਆਪਣਾ ਬਣਿਆ ਬੇਗਾਨਾ ਘਰ, ਉੱਪਰੋਂ ਇਕੱਲੀ, ਨਾਲੇ ਬੇਸੁੱਧ ਪਿਆ ਉਸਦਾ ਰਾਜਕੁਮਾਰ। ਉਸ ਨੇ ਰੌਲਾ ਪਾਉਣਾ ਠੀਕ ਨਾ ਸਮਝਿਆ। ਸਾਰੀ ਰਾਤ ਡੁਸਕਦੀ ਰਹੀ ਤੇ ਸਵੇਰ ਪਤਾ ਨਹੀਂ ਕਦੋਂ ਆਉਂਦੀ ਅੱਖ ਲੱਗ ਗਈ, ਉਸਨੂੰ ਪਤਾ ਵੀ ਨਹੀਂ ਲੱਗਿਆ। ਥੋੜ੍ਹੀ ਦੇਰ ਬਾਅਦ ਜਦੋਂ ਉਸਦੀ ਸੱਸ ਨੇ ਦਰਵਾਜ਼ਾ ਖੜਕਾਇਆ ਤਾਂ ਉਸਦੀ ਨੀਂਦ ਟੁੱਟੀ ਤੇ ਫਿਰ ਸਿਰ ਬਹੁਤ ਭਾਰਾ ਹੋ ਗਿਆ ਸੀ। ਅੱਖਾਂ ਪੂਰੀ ਤਰ੍ਹਾਂ ਲਾਲ ਸਨ। ਦਿਨ ਪੂਰੀ ਤਰ੍ਹਾਂ ਚੜ੍ਹਿਆ ਪਿਆ ਸੀ। ਸੂਰਜ ਦੀ ਰੋਸ਼ਨੀ ਨਾਲ ਕਮਰਾ ਭਰ ਗਿਆ ਸੀ। ਉਸ ਨੇ ਆਸੇ-ਪਾਸੇ ਦੇਖਿਆ ਤਾਂ ਉਹਦਾ ਘਰ ਵਾਲਾ ਉੱਥੇ ਹੀ ਨਹੀਂ ਸੀ। ਇਹ ਉੱਠ ਕੇ ਕਦੋਂ ਚਲਾ ਗਿਆ, ਉਸਨੂੰ ਪਤਾ ਵੀ ਨਹੀਂ ਚੱਲਿਆ। ਇਸ ਨੂੰ ਘੱਟੋ-ਘੱਟ ਮੇਰੇ ਬਾਰੇ ਤਾਂ ਸੋਚਣਾ ਚਾਹੀਦਾ। ਮੇਰੀਆਂ ਸੱਧਰਾਂ ਇੱਛਾਵਾਂ ਦਾ ਕਤਲ ਹੋ ਗਿਆ ਸੀ। ਕਾਤਲ ਵੀ ਉਹ ਸੀ ਤੇ ਸ਼ਰਾਬ ਪੀ ਕੇ ਆਏ ਨੂੰ ਮੈਂ ਸੰਭਾਲਦੀ ਰਹੀ ਤੇ ਹੁਣ ਉਹ ਤਾਂ ਉੱਠ ਕੇ ਚਲਾ ਗਿਆ। ਮੈਨੂੰ ਜਗਾਉਣਾ ਵੀ ਠੀਕ ਨਾ ਸਮਝਿਆ। ਪਰ ਨਹੀਂ, ਕਿੱਥੇ ਫਸ ਗਈ? ਇਹ ਸੋਚ ਕੇ ਉਸਦੇ ਸੀਨੇ ਹੌਲ ਪੈ ਰਹੇ ਸਨ। ਇੰਨੇ ਨੂੰ ਉਹਦੀ ਨਨਾਣ ਕਮਰੇ ਵਿੱਚ ਆ ਗਈ। "ਹਾਂ ਭਾਬੀ, ਹਾਂ ਫਿਰ ਭਾਬੋ ਰਾਣੀਏ, ਕਿਵੇਂ ਲੰਘੀ ਰਾਤ? ਚੰਗੀ ਲੰਘੀ ਹੋਣੀ ਐ। ਲੱਗਦਾ ਹੈ ਸਾਰੀ ਰਾਤ ਨਹੀਂ ਸੁੱਤੀ।" "ਸੌਣਾ ਵੀ ਕਿਉਂ ਸੀ, ਸੁੱਖ ਨਾਲ ਸ਼ਗਨਾਂ ਦੀ ਰਾਤ ਸੀ। ਇਹ ਹੋਰ ਗੱਲ ਦੱਸ ਭਾਬੀਏ," ਉਸ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਪ੍ਰੀਤ ਨੇ ਚਿਹਰਾ ਉੱਪਰ ਕਰ ਲਿਆ ਤੇ ਸਵਾਲ ਦਾ ਇੰਤਜ਼ਾਰ ਕਰਨ ਲੱਗੀ। "ਬਾਹਲਾ ਤੰਗ ਤਾਂ ਨਹੀਂ ਕੀਤਾ ਮੇਰੇ ਵੀਰ ਨੇ?" ਪ੍ਰੀਤ ਨੇ ਅੱਖਾਂ ਹੇਠਾਂ ਕਰ ਲਈਆਂ। ਕੀ ਦੱਸਦੀ ਵਿਚਾਰੀ? ਮਨ ਤਾਂ ਕਰ ਰਿਹਾ ਸੀ ਕਿ ਸਾਰੀ ਕਹਾਣੀ ਉਸ ਨੂੰ ਦੱਸ ਦੇਵੇ ਅਤੇ ਉੱਚੀ-ਉੱਚੀ ਉਹਦੇ ਗਲ ਲੱਗ ਕੇ ਰੋਣ ਲੱਗ ਪਵੇ। ਪਰ ਪਤਾ ਨਹੀਂ ਚੁੱਪ ਕਰ ਗਈ। ਸ਼ਾਇਦ ਮਾਮੇ ਦਾ ਖ਼ਿਆਲ ਆ ਗਿਆ, ਜੇਕਰ ਕੋਈ ਉੱਨੀ-ਇੱਕੀ ਗੱਲ ਹੋ ਗਈ ਤਾਂ ਵਿਚਾਰੀ ਕਿੱਥੇ ਜਾਵੇਗੀ? ਬਿਨ ਮਾਂ-ਬਾਪ ਦੀ ਬੱਚੀ ਨੂੰ ਮਾਮੇ ਨੇ ਇੰਨਾ ਪਿਆਰ ਦਿੱਤਾ। ਉਂਜ ਨਨਾਣ ਵੀ ਸੁਭਾਅ ਦੀ ਠੀਕ ਲੱਗ ਰਹੀ ਸੀ, ਇਸ ਲਈ ਉਸ ਨੇ ਕੁਝ ਵੀ ਕਹਿਣਾ ਠੀਕ ਨਾ ਸਮਝਿਆ। ਨਾਲੇ ਜੇਕਰ ਨਨਾਣ ਨੂੰ ਦੱਸ ਵੀ ਦੇਵੇਗੀ ਤਾਂ ਕੀ ਦੱਸੇਗੀ? ਗੁੱਸਾ ਤਾਂ ਆਪਣੇ ਘਰ ਵਾਲੇ 'ਤੇ ਆ ਰਿਹਾ ਸੀ।
ਉਸ ਨੇ ਅਜਿਹਾ ਕਿਉਂ ਕੀਤਾ? ਚੱਲ ਫੇਰ ਭਾਬੋ ਰਾਣੀਏ, ਬੀਬੀ ਕਹਿੰਦੀ ਐ ਬਈ ਜਲਦੀ ਤਿਆਰ ਹੋ ਜਾ, ਫੇਰ ਤੂੰ ਆਪਣੇ ਪੇਕੇ ਫੇਰਾ ਪਾਉਣ ਵੀ ਜਾਣਾ। ਸ਼ਾਮ ਨੂੰ ਅਸੀਂ ਫੇਰ ਲੈਣ ਆਵਾਂਗੇ। ਤੇਰੇ ਮਾਮੇ ਦਾ ਫ਼ੋਨ ਵੀ ਆਇਆ, ਉਹ ਘਰੋਂ ਨਿਕਲਣ ਹੀ ਵਾਲੇ ਹਨ। ਜਿੰਨੀ ਜਲਦੀ ਜਾਵੇਂਗੀ, ਓਨੀ ਜਲਦੀ ਵਾਪਸ ਵੀ ਆਉਣਾ। ਤੈਨੂੰ ਵੀ ਤਾਂ ਕਾਹਲੀ ਹੋਣੀ ਐ ਜਾ ਕੇ ਵਾਪਸ ਆਉਣ ਦੀ।" ਇਹ ਆਖ ਕੇ ਉਹ ਬਾਹਰ ਨੂੰ ਤੁਰ ਪਈ। ਦੂਸਰੇ ਭਾਗ ਵਿੱਚ ਪੜ੍ਹਿਓ ਜੀ।